ਸਹੁਰੇ ਪਰਿਵਾਰ ਤੋਂ ਦੁਖੀ ਆ, ਕਿਤੇ ਉਹ ਨਸ਼ੇ ਕਾਰਨ ਆਪਣੇ ਪਤੀ ਤੋਂ ਦੁਖੀ ਆ। ਕਈ ਤਰ੍ਹਾਂ ਦੇ ਹਾਲਾਤ ਖੜੇ ਹੁੰਦੇ ਨੇ।
ਫਿਰ ਉਹੀ ਜਲੂਸ ਕੱਢਦਾ, ਕੁੱਟਦਾ, ਮਾਰਦਾ। ਹੁਣ ਮੇਰੀ ਬੇਟੀ ਚੌਦਾਂ ਸਾਲ ਦੀ ਹੋ ਗਈ। ਹੁਣ ਜਦੋਂ ਮੈਂ ਦੁਬਾਰਾ ਗਈ ਸੀ ਨਾ ਵਾਪਸ, ਤਾਂ ਮੇਰੀ ਬੇਟੀ ਨੂੰ ਨਾਲ ਲੈ ਕੇ ਗਈ, ਤਾਂ ਮੇਰੀ ਬੇਟੀ ਦੇ ਸਾਹਮਣੇ।
ਕਿੰਨੇ ਟਾਈਮ?
ਬੇਟਾ ਮੇਰਾ ਹੈਗਾ ਦਸ ਸਾਲ ਦਾ, ਬੇਟੀ ਮੇਰੀ ਹੈਗੀ ਹੈਗੀ ਤੇਰਾਂ ਸਾਲਾਂ ਦੀ। ਮੇਰਾ ਕਿਹਾ ਸੀ, ਮੇਰੇ ਪਾਪਾ ਤਾਂ ਇੰਨੇ ਨਰਮ ਨੇ, ਉਹ ਕਿਸੇ ਨੂੰ ਕੁਝ ਬੋਲ ਕੇ ਨਹੀਂ ਕਹਿ ਸਕਦੇ।
ਤੁਸੀਂ ਰੋ
ਉਹ ਕਿਸੇ ਨੂੰ ਕੁਝ ਨਹੀਂ ਕਹਿ ਸਕਦਾ। ਉਹ ਖੁਦ ਮੈਨੂੰ ਵੀ ਨਹੀਂ ਕਹਿੰਦਾ ਵੀ ਤੂੰ ਕਿਉਂ ਬੈਠੀ ਆ ਜਾਂ ਨਾ।
ਹੂੰ
ਉਹ ਤਾਂ ਵੈਸੇ ਜੇ ਅਸੀਂ ਕੁਝ ਕਹਿੰਦੇ ਆ, ਰੋ ਪੈਂਦਾ ਬਸ, ਉਹਦੇ ਰੋਣ ਤੋਂ ਇਲਾਵਾ ਕੁਝ ਨਹੀਂ ਹੈਗਾ।
ਹੂੰ ਕਦੇ ਕਦੇ ਆਏਂ ਨਹੀਂ ਆਇਆ ਵੀ ਕਾਸ਼ ਮੈਂ ਆਪਦੇ ਘਰੇ ਹੁੰਦੀ, ਆਪਦੇ ਬੱਚਿਆਂ ਦੇ ਨਾਲ ਹੁੰਦੀ?
ਬਹੁਤ ਹੁਣ ਦਿਨ ਤਿਉਹਾਰ ਆਉਂਦੇ ਆ, ਬਥੇਰੀ ਯਾਦ ਆਉਂਦੀ ਆ ਆਪਦੇ ਘਰ ਦੀ। ਮੈਨੂੰ ਆਪਦੇ ਘਰੇ ਹੋਈ ਕਿੰਨੀ ਐਸ਼ ਆ।
ਹੂੰ
ਪਰ ਜਦੋਂ ਕਿਸੇ ਦਾ ਕੋਈ ਗਲਤ ਜੀਵਨ ਸਾਥੀ ਮਿਲ ਜਾਂਦਾ, ਬੰਦੇ ਦੀ ਜ਼ਿੰਦਗੀ ਰੁਲ ਜਾਂਦੀ ਆ, ਕੱਖਾਂ ਵਾਂਗੂ ਰੁਲ ਜਾਂਦੀ ਆ। ਹੁਣ ਵੀ ਪਿਛਲੇ ਸਾਲ ਮੈਨੂੰ ਕਹਿੰਦੇ ਪੰਜਾਹ ਹਜ਼ਾਰ ਰੁਪਏ ਲੈ ਲੈ ਸਾਥੋਂ, ਸਾਡੇ ਨਾਲੋਂ ਨਵੇੜਾ ਕਰ ਲੈ।
ਹੂੰ
ਮੈਂ ਕਿਹਾ ਵੀ ਪੰਜਾਹ ਹਜ਼ਾਰ ਨੂੰ ਮੈਂ ਕਿਹੜਾ ਕੋਈ ਬੱਕਰੀ ਆ?
ਹੂੰ
ਵੀ ਅਕਸਰ ਨੂੰ ਇਨਸਾਨ ਆ, ਕਿਸੇ ਦੇ ਘਰੇ ਦੋ ਬੱਚਿਆਂ ਨੂੰ ਜਨਮ ਦਿੱਤਾ, ਸੱਤ ਸਾਲ ਰਹੀ ਆ, ਡੇਢ ਦੋ ਲੱਖ ਰੁਪਏ ਮੇਰੇ ਪਿਓ ਨੇ ਉੱਤੇ ਲਾਇਆ, ਫਿਰ ਪੰਜਾਹ ਸੱਠ ਜਣੇ ਉਹਨਾਂ ਨੇ ਬਰਾਤ ਦੇ ਲੈ ਕੇ ਆਂਦੇ, ਉਹਨਾਂ ਦੀ ਜ਼ਿੰਮੇਵਾਰੀ।
ਹੂੰ ਹੂੰ ਤੁਸੀਂ ਜੁੜੇ ਹੋ Awaaz Punjab Di ਚੈਨਲ ਦੇ ਨਾਲ। ਅਕਸਰ ਹੀ ਤੁਸੀਂ ਪੰਜਾਬ ਦੇ ਕਈ ਮੁੱਦੇ ਦੇਖਦੇ ਹੋ। ਸੋਸ਼ਲ ਮੀਡੀਆ ਤੇ ਅਕਸਰ ਹੀ ਕਈ ਪਰਿਵਾਰਾਂ ਦੀਆਂ ਇਹੋ ਜਿਹੀਆਂ ਵੀਡੀਓ ਆਉਂਦੀਆਂ ਜਿੱਥੇ ਪਰਿਵਾਰ ਦੇ ਵਿੱਚ ਧੀ ਦੁਖੀ ਆ, ਕਿਤੇ ਤਾਂ ਉਹ ਆਪਣੇ ਸਹੁਰੇ ਪਰਿਵਾਰ ਤੋਂ ਦੁਖੀ ਆ, ਕਿਤੇ ਉਹ ਨਸ਼ੇ ਕਾਰਨ ਆਪਣੇ ਪਤੀ ਤੋਂ ਦੁਖੀ ਆ। ਕਈ ਤਰ੍ਹਾਂ ਦੇ ਹਾਲਾਤ ਖੜੇ ਹੁੰਦੇ ਨੇ। ਇਸ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕੋਈ ਇਹੋ ਜਿਹਾ ਵਿਰਲਾ ਘਰ ਹੋਊਗਾ ਜਿਹੜਾ ਸੁੱਖ ਸ਼ਾਂਤੀ ਦੀ ਰੋਟੀ ਖਾ ਕੇ ਸੌਂਦਾ ਹੋਊਗਾ। ਤਾਂ ਇਸੇ ਤਰ੍ਹਾਂ ਹੀ ਗੱਲ ਕਰਦੇ ਹਾਂ ਇੱਕ ਰਾਈਆ ਪਿੰਡ ਤੋਂ, ਜ਼ਿਲ੍ਹਾ ਬਠਿੰਡੇ ਦਾ ਪਿੰਡ ਹੈਗਾ ਜੀ ਰਾਈਆ ਪਿੰਡ ਤੋਂ ਅੱਜ ਭੈਣ ਸਾਡੇ ਨਾਲ ਬੈਠੀ ਨੇ, ਪਰੇਸ਼ਾਨ ਹੈ। ਘਰ ਦੇ ਵਿ- ਘਰ ਦੇ ਵਿੱਚ ਕਿ ਇਹਨਾਂ ਨੇ ਦੋਸ਼ ਲਾਏ ਕਿ ਇਹਨਾਂ ਦਾ ਹਸਬੈਂਡ ਜਿਹੜਾ ਹੈਗਾ ਏ ਤੰਗ ਪਰੇਸ਼ਾਨ ਕਰਦਾ, ਜਿਸ ਤੋਂ ਲੈ ਕੇ ਅੱਜ ਇਹਨਾਂ ਦੀ ਮਜਬੂਰੀ ਬਣ ਗਈ ਮੀਡੀਆ ਦੇ ਸਾਹਮਣੇ ਆਉਣਾ। ਨਹੀਂ ਤਾਂ ਕਿਸੇ ਧੀ ਭੈਣ ਦਾ ਜੀ ਨਹੀਂ ਕਰਦਾ ਕਿ ਉਹ ਮੀਡੀਆ ਦੇ ਸਾਹਮਣੇ ਆ ਕੇ ਆਪਣਾ ਪੱਖ ਰੱਖੇ। ਗੱਲਬਾਤ ਕਰਦੇ ਹਾਂ ਕਿ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਕੀ ਮਜਬੂਰੀ ਬਣੀ। ਪਹਿਲਾਂ ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀ।
ਕੀ ਨਾਮ ਹੈ ਤੁਹਾਡਾ?
ਕਿਰਨਦੀਪ ਕੌਰ ਵੀਰੇ।
ਕਿਰਨਦੀਪ ਕੌਰ।
ਹਾਂਜੀ।
ਰਾਈਆ ਪਿੰਡ ਤੁਹਾਡਾ ਪੇਕੇ ਹੈ ਜੀ?
ਹਾਂਜੀ ਹਾਂਜੀ, ਰਾਈ ਮੇਰੇ ਪੇਕੇ ਆ, ਸਹੁਰੇ ਮੇਰੇ ਮੱਜੂ ਕੀ ਹੈ।
ਜੀ, ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਪੰਜ ਭੈਣ ਭਰਾ, ਦੋ ਭਰਾ ਨੇ, ਤਿੰਨ ਮ- ਭੈਣਾਂ ਸੀ। ਹਾਂਜੀ।
ਪਰਿਵਾਰ ਕਿੱਦਾਂ ਦਾ ਏ? ਮ-
ਪਰਿਵਾਰ ਵਧੀਆ, ਸਾਡੀ ਫੈਮਿਲੀ ਬਹੁਤ ਵਧੀਆ, ਮਤਲਬ ਡੈਡੀ ਆ ਉਹ ਵੀ ਸੈੱਟ ਨੇ, ਵਧੀਆ ਨੇ, ਮਤਲਬ ਨਸ਼ੇ ਪੱਤੇ ਤੋਂ ਸਾਡਾ ਪਰਿਵਾਰ ਸਾਰੇ ਹੀ ਸੈੱਟ ਆ, ਵਧੀਆ ਗਾ।
ਕਿੱਦਾਂ ਦਾ ਰੋਜ਼ਗਾਰ ਚੱਲਦਾ ਘਰ ਦਾ?
ਰੁਜ਼ਗਾਰ ਬਸ ਆਹੀ ਆਪਣਾ ਦਿਹਾੜੀ ਦੱਪਾ ਚੱਲਦਾ ਗਾ। ਡੈਡੀ ਮੇਰੇ ਡਰਾਈਵਰ ਨੇ, ਮਸ਼ੀਨ ਦਾ ਕੰਮ ਕਰਦੇ ਨੇ, ਤੇ ਇੱਕ ਬ੍ਰਦਰ ਮੇਰਾ ਗ੍ਰੰਥੀ ਹੈਗਾ ਮਤਲਬ, ਤੇ ਜਿਹੜਾ ਉਹ ਤੋਂ ਵੱਡਾ ਬ੍ਰਦਰ ਹੈਗਾ ਤੇ ਉਹ ਮਤਲਬ ਕੈਫੇ 'ਚ ਕੰਮ ਕਰਦਾ ਗਾ। ਤੇ ਵਧੀਆ ਪਰਿਵਾਰ ਬਹੁਤ ਵਧੀਆ, ਸਾਡੇ ਪਰਿਵਾਰ 'ਚ ਕੋਈ ਏਦਾਂ ਦੀ ਗੱਲ ਨਹੀਂ ਹੈਗੀ।
ਤੁਸੀਂ ਸਭ ਤੋਂ ਛੋਟੇ ਹੋ ਜਾਂ ਕਿੱਦਾਂ?
ਨਹੀਂ, ਮੈਂ ਸਾਰਿਆਂ ਤੋਂ ਵੱਡੀ ਹਾਂ, ਮਤਲਬ ਬ੍ਰਦਰ ਤੋਂ ਵੀ ਵੱਡੀ ਹਾਂ ਮੇਰੇ ਦੋਨਾਂ ਤੋਂ, ਤੇ ਮੇਰੀਆਂ ਸਿਸਟਰਾਂ ਤੋਂ ਵੀ ਵੱਡੀ ਹਾਂ, ਮੈਂ ਸਾਰਿਆਂ ਤੋਂ ਵੱਡੀ ਹਾਂ ਘਰ 'ਚ।
ਸਾਰਿਆਂ ਤੋਂ ਵੱਡੇ ਹੋ। ਅੱਜ ਉੱਥੋਂ ਅ, ਦੂਜੇ ਵਿਆਹੇ ਆ ਕਿ ਕੁਆਰੇ ਆ?
ਨਹੀਂ, ਦੋਨੋਂ ਬ੍ਰਦਰ ਕੁਆਰੇ ਨੇ, ਤੇ ਉਹ ਦੋ ਭੈਣਾਂ ਨੇ ਜਿਹੜੀਆਂ ਮੇਰੀਆਂ ਮੇਰੇ ਤੋਂ ਛੋਟੀਆਂ ਨੇ, ਉਹਨਾਂ ਦੀ ਮੈਰਿਜ ਹੋ ਚੁੱਕੀ ਆ। ਇੱਕ ਭੈਣ ਦੇ ਤਾਂ ਮੈਂ ਲੱਗ ਹੀ ਰਹਿੰਦੀ ਹਾਂ।
ਤੇ ਇੱਕ ਧੂਰੀ ਵਿਆਹੀ ਆ ਛੋਟੀ ਭੈਣ ਆ ਜਿਹੜੀ।
ਮਤਲਬ ਤੁਸੀਂ ਤਿੰਨੇ ਭੈਣਾਂ ਵਿਆਹੀਆਂ, ਭਰਾ ਕੁਆਰੇ?
ਹਾਂਜੀ, ਤਿੰਨੇ ਭੈਣਾਂ ਵਿਆਹੀਆਂ, ਭਰਾ ਕੁਆਰੇ ਨੇ ਆਪਣੇ।
ਕਿਤੇ ਨਾ ਕਿਤੇ ਪਰਿਵਾ- ਅ, ਅੱਜ ਕੀ ਕਾਰਨ ਬਣਦਾ ਹੈਗਾ ਹੈ ਕਿ ਤੁਸੀਂ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਕੀ ਇਦਾਂ ਦੇ ਹਾਲਾਤ ਖੜੇ ਹੁੰਦੇ?
ਪਰਿਵਾਰ ਦੇ ਵਿੱਚ ਪਤਾ ਕੀ ਸੀ, ਕੁਛ ਕੁ ਟਾਈਮ ਤਾਂ ਸਾਲ ਕੁ ਮਤਲਬ ਵਧੀਆ ਰਿਹਾ ਪਰਿਵਾਰ 'ਚ ਹਨਾ। ਮਤਲਬ ਸੱਸ ਸਹੁਰਾ ਉਹਨਾਂ ਨੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਦਿੱਤੀ, ਕਿਉਂਕਿ ਉਹ ਉਹਦੇ ਮਾਪਿਓ ਨੇ, ਮੇਰੇ ਵੀ ਉਹ ਮਾਪਿਓ ਨੇ ਅਕਸਰ ਹਨਾ।
ਜੀ।
ਤੇ ਜਿਹੜੇ ਉਹਦੇ ਭੈਣ ਭਰਾ ਨੇ ਉਹ ਮੇਰੇ ਵੀ ਭੈਣ ਭਰਾ ਨੇ। ਬਸ ਸਿਰਫ ਗੱਲ ਇੰਨੀ ਆ ਕਿ ਉਹ ਖੁਦ ਆਪ ਇਨਸਾਨ ਨਹੀਂ ਵਧੀਆ ਹੈਗਾ, ਉਹਦੀ ਬਹੁਤ ਘਟੀਆ ਸੋਚ ਆ। ਹਰ ਇੱਕ ਗੱਲ ਤੇ ਅਹ, ਮਤਲਬ ਜਿਹੜੀ ਲੇਡੀਜ਼ ਆ ਨਾ ਉਹਨੂੰ ਨੀਚ ਦਿਖਾਉਣਾ ਚਾਹੁੰਦਾ। ਤੇ ਮੈਂ ਇੱਕ ਕਬੀਲਦਾਰ ਪਰਿਵਾਰ ਦੀ ਧੀ ਆਂਗੀ, ਕਿਉਂਕਿ ਅਸੀਂ ਪਹਿਲਾਂ ਵੀ ਮਾਪੇ ਦੇ ਘਰੇ ਕੰਮ ਕਰਿਆ, ਉੱਥੇ ਵੀ ਮੈਂ ਆਪਣੀ ਸੱਸ ਨੂੰ ਇਹ ਚੀਜ਼ ਦੇਖਿਆ ਸੀਗਾ ਵੀ ਮੇਰੀ ਸੱਸ ਨੇ ਗਰੀਬੀ ਕੱਟੀ ਆ, ਵੀ ਆਪਾਂ ਵੀ ਉੱਦਾਂ ਕੱਟ ਲਾਂਗੇ, ਵੀ ਕੋਈ ਗਲਤ ਰਸਤੇ ਨਹੀਂ ਪੈਣਾ। ਉਹ ਇਨਸਾਨ ਖੁਦ ਗਲਤ ਸੀ ਤੇ ਉਹ ਮੈਨੂੰ ਵੀ ਗਲਤ ਹੀ ਸਾਬਤ ਕਰਦਾ ਸੀ ਹਮੇਸ਼ਾ ਲਈ।
ਕੀ ਗਲਤ ਸੀ, ਕਿੱਦਾਂ ਦਾ ਮਤਲਬ?
ਗਲਤ ਮਤਲਬ ਨਸ਼ੇ ਪੱਤੇ ਕਰਨੇ ਹਨਾ, ਆਪ ਕੰਮ ਨਾ ਕਰਨਾ। ਤਾਂ ਮੇਰੀ ਸੱਸ ਆ ਜਿਹੜੀ ਮੰਮੀ ਮਤਲਬ ਮੇਰੀ, ਉਹ ਬਹੁਤ ਕੰਮ ਕਰਦੀ ਆ। ਮੇਰੇ ਜਿਹੜੇ ਸਹੁਰਾ ਸਾਹਿਬ ਉਹ ਵਧੀਆ ਕੰਮ ਕਰਦੇ ਆ, ਵਧੀਆ ਅੱਗੇ ਹੁਣ ਤਾਂ ਤੇ, ਪਰ ਉਹ ਖੁਦ ਦੇ ਉਹਦੇ ਨੇਚਰ ਆਪਦਾ ਨਹੀਂ ਵਧੀਆ ਹੈਗਾ।
ਤੁਹਾਡੇ ਹਸਬੰਡ ਹੋਣੀ ਕਿੰਨੇ ਭੈਣ ਭਰਾ?
ਹਸਬੈਂਡ ਇਕੱਲਾ ਹੀ ਹੈਗਾ, ਚਾਰ ਭੈਣਾਂ ਨੇ।
ਚਾਰ ਭੈਣਾਂ।
ਭੈਣਾਂ ਮੈਰਿਡ ਨੇ ਚਾਰੋਂ ਹੀ ਉਹਦੀਆਂ।
ਇਕੱਲੇ ਤੁਹਾਡੇ ਤੁਸੀਂ ਆਪਦੇ ਹਸਬੰਡ ਤੋਂ ਹੀ ਹਰਾਸਮੈਂਟ ਹੋ ਜਾਂ ਜਿਵੇਂ ਜਿਵੇਂ ਆਪਾਂ ਗੱਲ ਕਰਦੇ ਆ ਤੁਹਾਡੀਆਂ ਚਾਰ ਨਨਾਣਾਂ, ਨਹੀਂ ਤਾਂ ਅਗਲਾ ਕਹਿੰਦਾ ਕਿਸੇ ਨਨਾਣਾ ਦੇ ਕਰਕੇ।
ਹਾਂ ਹਾਂ, ਸਿਰਫ ਇਕੱਲੇ ਉਹਦੇ ਤੋਂ ਹੀ ਆ। ਨਹੀਂ ਨਹੀਂ, ਆਪਾਂ ਦੇਖ ਉਹਦੀਆਂ ਭੈਣਾਂ ਹਨਾ, ਅਕਸਰ ਨੂੰ ਮੇਰੇ ਵੀ ਤਾਂ ਦੋ ਭੈਣਾਂ ਨੇ, ਆਪਾਂ ਕਿਸੇ ਦੀ ਭੈਣ ਨੂੰ ਜਾਂ ਕਿਸੇ ਦੇ ਬਾਪ ਨੂੰ ਜਾਂ ਮੰਮੀ ਨੂੰ ਵੀ ਨਿੰਦਗੀ, ਉਹ ਚੀਜ਼ ਮੇਰੇ 'ਚ ਤਾਂ ਹੈ ਨਹੀਂ। ਆਪਾਂ ਤਾਂ ਸਿਰਫ ਉਹ ਤੋਂ ਹੀ ਕਹਿੰਦੇ ਆ ਵੀ ਉਹ ਇਨਸਾਨ ਹੀ ਨਹੀਂ ਵਧੀਆ ਹੈਗਾ ਘਰ 'ਚ।
ਹੂੰ
ਬਾਕੀ ਮੈਨੂੰ ਕਿਸੇ ਦੀ ਕੋਈ ਵੀ ਸ਼ਿਕਾਇਤ ਨਹੀਂ ਹੈਗੀ ਏਦਾਂ ਦੀ।
ਹੂੰ ਮਤਲਬ ਸੱਸ ਸਹੁਰਾ ਸਹੀ ਹੈ, ਨਨਾਣਾ ਸਹੀ ਹੈ।
ਹਾਂ, ਸੱਸ ਸਹੁਰਾ ਸਹੀ ਹੈ, ਨਣਾਨਾ ਸਹੀ ਹੈ। ਨਣਾਨਾ ਮੈਂ ਹੁਣ ਛੇ ਸਾਲਾਂ ਬਾਅਦ ਦੁਬਾਰਾ ਵਾਪਸ ਮੈਨੂੰ ਪਿਛਲੀ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਲੈ ਗਿਆ ਸੀ। ਮੇਰੇ ਨਾਲ ਕੁਛ ਟਾਈਮ ਗੱਲ ਹੋਈ, ਤਿੰਨ ਦਿਨ ਗੱਲ ਹੋਈ, ਤਿੰਨ ਦਿਨਾਂ ਬਾਅਦ ਚੱਲ ਮੈਨੂੰ ਉਹਨੇ ਸਹੀ ਤਰ੍ਹਾਂ ਬੁਲਾਇਆ ਫੋਨ ਤੇ, ਤਾਂ ਆਪਾਂ ਉਹਦੇ ਨਾਲ ਗੱਲ ਕਰ ਲਈ।
ਹੂੰ ਹੂੰ
ਚੱਲ ਮੈਨੂੰ ਵੀ ਮਨ ਨੂੰ ਤਸੱਲੀ ਹੋ ਗਈ ਵੀ ਚੱਲ ਮੇਰਾ ਅੜੇ ਪਰਿਵਾਰ ਆ ਹਨਾ, ਮੈਨੂੰ ਜਾਣਾ ਚਾਹੀਦਾ ਵਾਪਸ।
ਹੂੰ
ਜਦ ਮੈਂ ਗਈ ਇੱਥੋਂ ਮੇਰੇ ਭੈਣ ਕੋਲੋਂ।
ਜਦੋਂ ਤੁਸੀਂ ਪਹਿਲਾਂ ਆਏ, ਮੈਂ ਤੁਹਾਡੀ ਗੱਲ ਟੋਕਦੀ ਹਾਂ, ਜਦੋਂ ਤੁਸੀਂ ਪਹਿਲਾਂ ਪੇਕੇ ਪਰਿਵਾਰ ਦੇ ਵਿੱਚ ਆਏ ਹੋ, ਉਦੋਂ ਕੀ ਕਾਰਨ ਬਣਦਾ ਕਿ ਤੁਸੀਂ ਤੁਹਾਨੂੰ ਸਹੁਰਾ ਪਰਿਵਾਰ ਛੱਡਣਾ ਪੈਂਦਾ?
ਸਹੁਰਾ ਪਰਿਵਾਰ ਉਦੋਂ ਪਤਾ ਕੀ ਸੀਗਾ, ਮੈਂ ਉੱਥੇ ਰਹਿੰਦੀ ਸੀ ਨਾ ਜਦੋਂ, ਤਾਂ ਮੰਮੀ ਜਿਹੜੀ ਮੇਰੀ ਸੀਗੀ ਸੱਸ ਮਤਲਬ ਉਹ ਨਣਦ ਦੇ ਨਾਲ ਨਰਮਾ ਚੁਗਣ ਚੱਲ ਗਈ। ਉੱਥੋਂ ਨਰਮਾ ਚੁਗਣ ਚੱਲਣ ਦੇ ਕਰਕੇ ਮੇਰਾ ਡੈਡੀ ਸੀ ਜਿਹੜਾ ਸਹੁਰਾ, ਉਹ ਤਾਂ ਸਾਡੇ ਕੋਲ ਹੀ ਰਹਿੰਦਾ ਸੀ। ਤੇ ਰਹਿੰਦਿਆਂ ਰਹਿੰਦਿਆਂ ਤੇ ਉਹ ਰਾਤ ਨੂੰ ਆਉਂਦਾ ਗਾ ਮਤਲਬ ਕੰਮ ਤੋਂ ਇੱਕ ਵਜੇ ਆਉਂਦਾ ਗਾ, ਤੇ ਮੈਂ ਇੱਕ ਵਜੇ ਆਟਾ ਕੋਟਾ ਸਾਰਾ ਕੁਝ ਗੁੰਨ ਕੇ ਰੱਖ ਲਿਆ। ਜਦੋਂ ਆਉਂਦਾ ਮੈਂ ਉਦੋਂ ਰੋਟੀ ਬਣਾਉਣੀ ਆ। ਮੈਨੂੰ ਰਾਤ ਨੂੰ ਕੁੱਟ ਕੇ ਕਹਿੰਦਾ ਵੀ ਤੂੰ ਮੈਨੂੰ ਇਹ ਚੀਜ਼ 'ਚ ਸ਼ਾਮਲ ਨਹੀਂ ਕਰਦੀ ਵੀ ਇਹ ਸਾਡੇ ਘਰ ਦਾ ਮੈਂਬਰ ਹੈ। ਮੈਂ ਕਿਹਾ ਵੀ ਦੇਖ, ਇੱਕ ਤਾਂ ਅਸੀਂ ਪੰਜ ਵਜੇ ਰੋਟੀ ਖਾਂਦੇ ਹਾਂ, ਇੱਕ ਤੂੰ ਰਾਤ ਦੇ ਡੇਢ ਵਜੇ ਆਇਆ। ਮੈਂ ਤੈਨੂੰ ਉਦੋਂ ਵਾਲੀ ਰੋਟੀ ਖਵਾਵਾਂ ਪੰਜ ਵਜੇ ਵਾਲੀ ਉਹ ਸਹੀ ਹੈ ਕਿ ਜਿਹੜੀ ਤੈਨੂੰ ਰਾਤ ਦੇ ਇੱਕ ਵਜੇ ਤਾਜ਼ੀ ਲਾ ਕੇ ਖਵਾਵਾਂ ਉਹ ਸਹੀ ਹੈ?
ਹੂੰ
ਉਹਦੀ ਬਦੌਲਤ ਮੈਨੂੰ ਬਹੁਤ ਕੁੱਟਿਆ ਮਾਰਿਆ ਰਾਤ ਨੂੰ ਹਨਾ। ਮੇਰੇ ਗਲ 'ਚ ਵੀ ਆ ਸੀਗੀ ਗੰਢ ਹੈਗੀ, ਹਾਂ, ਅੰਗੂਠਾ ਦਿੱਤਾ ਸੀ ਮੇਰੇ ਗਲ 'ਚ।
ਅੱਛਾ। ਅੱਛਾ, ਮਾਰਨ ਦੀ ਵੀ ਕੋਸ਼ਿਸ਼ ਕੀਤੀ?
ਹਾਂ, ਮਾਰਨ ਦੀ ਬਹੁਤ ਕੋਸ਼ਿਸ਼। ਜਿਹੜਾ ਮੇਰਾ ਚਾਚਾ ਜੀ ਹੈ, ਮੇਰੇ ਚਾਚਾ ਜੀ ਨੇ ਬਹੁਤ ਸਪੋਰਟ ਕਰੀ ਹੈ ਕਿ ਮਤਲਬ ਦਿਓਰ ਨੇ ਬਹੁਤ ਸਪੋਰਟ ਕਰੀ ਹੈ, ਚਾ ਮਾਸੀ ਦਾ ਮੁੰਡਾ ਹੀ ਹੈ ਸਕੀ ਦਾ। ਉਹਨਾਂ ਨੇ ਬਹੁਤ ਇਹ ਚੀਜ਼ ਨੂੰ ਸੰਭਾਲਣ ਦੀ ਕੋਸ਼ਿਸ਼ ਕਰੀ ਵੀ ਸਾਡਾ ਘਰ ਬਚ ਜੇ ਬਚ ਜੇ, ਪਰ ਨਹੀਂ, ਉਹ ਇਨਸਾਨ ਨਹੀਂ ਸਹੀ ਹੈਗਾ।
ਨਸ਼ਾ ਨੁਸ਼ਾ ਵਗੈਰਾ ਵੀ ਕਰ?
ਨਸ਼ਾ ਵੀ ਕਰਦਾ, ਸ਼ਰਾਬ ਵੀ ਪੀਂਦਾ, ਗੋਲੀਆਂ ਵੀ। ਹੁਣ ਤਾਂ ਵੈਸੇ ਬਹੁਤ ਨਸ਼ੇ ਕਰਨ ਲੱਗ ਗਿਆ।
ਉਸ ਤੋਂ ਬਾਅਦ ਵਿੱਚ ਵੱਧ ਗਿਆ ਹੁਣ?
ਹਾਂ, ਬਾਅਦ ਚ ਵੀ ਵੱਧ ਗਿਆ, ਪਹਿਲਾਂ ਵੀ ਵਧੇ ਸੀ। ਪਹਿਲਾਂ ਸੁੱਖਾ ਤਾਂ ਆਮ ਹੀ ਦਿਨ ਚ ਦੀ ਦਸ ਦਸ ਪੰਦਰਾਂ ਪੰਦਰਾਂ ਸਿਗਰਟਾਂ, ਵੀਹ ਵੀਹ ਸਿਗਰਟਾਂ ਪੀ ਜਾਂਦਾ ਸੀ ਉਹ ਬੰਦਾ।
ਅੱਛਾ।
ਹਾਂ, ਇੱਕ ਵਾਰ ਰਾਤ ਨੂੰ ਉਂਗਲ ਪੱਕ ਗਈ ਤਾਂ ਰਾਤ ਦਾ ਡੇਢ ਵਜੇ ਵਾਸੀ ਮੈਨੂੰ ਉਹਨੇ ਠਾ ਕੇ ਕਿਹਾ, ਮੈਂ ਸੁੱਤੀ ਪਈ ਆਂ ਆਪਦੀ ਬੇਟੀ ਨੂੰ ਲਈ, ਤਾਂ ਮੈਨੂੰ ਬੋਲਦਾ, ਕਿਰਨਾ ਉੱਠ। ਮੈਂ ਕਿਹਾ ਵੀ ਕੀ ਹੋ ਗਿਆ ਹਨਾ, ਵੀ ਉਂਗਲ ਜ਼ਿਆਦਾ ਦੁਖਦੀ? ਕਹਿੰਦਾ ਨਹੀਂ, ਪਲੇਟ ਦੇ ਵਿੱਚ ਇੰਨਾ ਸੁੱਖਾ ਪਾ ਲਿਆ ਉਹਨੇ, ਪੂਰਾ ਕੌਲਾ ਭਰ ਕੇ, ਦੋ ਤਿੰਨ ਸਿਗਰਟਾਂ ਭਰ ਕੇ ਪੀ ਲੀਆਂ। ਫਿਰ ਉਹਦੇ ਤੋਂ ਅੱਗ ਨਾ ਲੱਗੀ ਕਿਉਂਕਿ ਹੱਥ ਦੁਖਦਾ ਸੀ, ਫਿਰ ਮੇਰੇ ਤੋਂ ਅੱਗ ਲਵਾਈ ਸਿਗਰਟਾਂ ਨੂੰ।
ਅੱਛਾ, ਤੁਸੀਂ ਆਪ ਲਾ ਕੇ ਦਿੰਦੇ ਰਹੇ ਹੋ।
ਹਾਂ, ਇੱਥੋਂ ਤੱਕ ਕੰਮ ਕਰਵਾਉਂਦਾ ਰਿਹਾ ਉਹ ਬੰਦਾ।
ਤੁਹਾਡੇ ਕਿੰਨੇ ਬੱਚੇ?
ਮੇਰੇ ਇੱਕ ਬੇਟੀ ਹੈ, ਇੱਕ ਬੇਟਾ। ਬੇਟਾ ਉਹਨਾਂ ਨੇ ਰੱਖ ਲਿਆ ਸੀਗਾ, ਬੇਟਾ ਵੀ ਛੋਟਾ ਜਿਹਾ ਸੀਗਾ ਜਦੋਂ ਰੱਖ ਲਿਆ ਸੀ, ਉਹ ਤੋਂ ਬਾਅਦ ਮੈਨੂੰ ਦਿੱਤਾ ਨੀਗਾ।
ਸਹੁਰਿਆਂ ਨੇ ਰੱਖ ਲਿਆ?
ਹਾਂਜੀ, ਉਹ ਸਹੁਰੇ ਨੇ।
ਜਦੋਂ ਤੁਸੀਂ ਵਾਪਸ ਆਏ ਹੋ, ਜਿਵੇਂ ਤੁਸੀਂ ਕਿਹਾ ਵੀ ਤੁਸੀਂ ਆਪਦੇ ਇਕੱਲੇ ਹਸਬੈਂਡ ਤੋਂ ਪਰੇਸ਼ਾਨ ਹੋ, ਸਹੁਰੇ ਪਰਿਵਾਰ ਨੇ ਇਹ ਨਹੀਂ ਕਿਹਾ ਵੀ ਤੁਸੀਂ ਵੀ ਤੂੰ ਆ ਜਾ, ਸਾਡੀ ਖਾਤਰ ਆ ਜਾ, ਬੱਚਾ ਜਿਵੇਂ ਤੁਹਾਡਾ ਰੱਖ?
ਹਾਂਜੀ, ਮੇਰੇ ਮੰਮੀ ਨੇ ਵੀ ਕਹਿੰਦੇ ਆ, ਸਹੁਰਾ ਵੀ ਕਹਿੰਦਾ ਗਾ, ਮਤਲਬ ਪਤਾ ਕੀ ਹੈ ਮੈਡਮ, ਉੱਥੇ ਪਰੇਸ਼ਾਨੀ ਉਹ ਬਹੁਤ ਜ਼ਿਆਦਾ ਦਿੰਦਾ ਰਾਤ ਨੂੰ, ਫਿਰ ਫਿਰ ਉਹੀ ਜਲੂਸ ਕੱਢਦਾ, ਕੁੱਟਦਾ ਮਾਰਦਾ। ਹੁਣ ਮੇਰੀ ਬੇਟੀ ਚੌਦਾਂ ਸਾਲ ਦੀ ਹੋ ਗਈ। ਹੁਣ ਜਦੋਂ ਮੈਂ ਦੁਬਾਰਾ ਗਈ ਸੀ ਨਾ ਵਾਪਸ, ਤਾਂ ਮੇਰੀ ਬੇਟੀ ਨੂੰ ਨਾਲ ਲੈ ਕੇ ਗਈ, ਤਾਂ ਮੇਰੀ ਬੇਟੀ ਦੇ ਸਾਹਮਣੇ ਇੰਨਾ ਸਵੇਰੇ ਸਵੇਰੇ ਗਲਤ ਸ਼ਬਦ ਬੋਲ ਰਿਹਾ ਸੀ ਉਹ ਬੰਦਾ। ਮੇਰੀ ਬੇਟੀ ਕਹਿੰਦੀ ਵੀ ਅੱਗੇ ਚੱਲ ਲਈਆਂ, ਹੁਣ ਨਹੀਂ ਚੱਲ ਸਕਦੇ ਅਸੀਂ, ਵੀ ਪਹਿਲਾਂ ਮੇਰੀ ਮਾਂ ਦੇ ਨਾਲ ਕੋਈ ਹੈ ਨਹੀਂ ਸੀ, ਹੁਣ ਤਾਂ ਅਸੀਂ ਖੜੇ ਹਾਂ ਹਨਾ।
ਹੂੰ।
ਬੱਚੇ ਅੱਜ ਕੱਲ੍ਹ ਦੇ ਕਿੱਥੋਂ ਇਹ ਚੀਜ਼ਾਂ ਬਰਦਾਸ਼ਤ ਕਰ।
ਬੇਟਾ ਕਿੰਨੇ ਟਾਈਮ ਦਾ?
ਬੇਟਾ ਮੇਰਾ ਹੈਗਾ ਦਸ ਸਾਲ ਦਾ, ਬੇਟੀ ਮੇਰੀ ਹੈਗੀ ਹੈਗੀ ਤੇਰਾਂ ਸਾਲਾਂ ਦੀ।
ਅੱਛਾ, ਬੇਟਾ ਬੇਟੀ ਆ ਤੁਹਾਡੇ।
ਹਾਂਜੀ, ਬੇਟਾ ਵੀ।
ਹੁਣ ਇਸ ਵਕਤ ਉਹ ਕੀ ਕਰਦਾ?
ਬੇਟਾ ਮੇਰਾ ਪੜ੍ਹਦਾ ਗਾ।
ਨਹੀਂ, ਤੁਹਾਡੇ ਹਸਬੈਂਡ ਕੀ ਕਰਦੇ?
ਹਸਬੈਂਡ ਮੇਰੇ ਹੁਣ ਮੈਂ ਤਾਂ ਉਹਨਾਂ ਨੂੰ ਫੋਨ ਵੀ ਨਹੀਂ ਕਦੇ ਕਰਿਆ, ਕਿਸੇ ਨੂੰ ਵੀ ਨਹੀਂ ਕਰਿਆ ਉੱਥੇ ਪਰਿਵਾਰ 'ਚ।
ਜਦੋਂ ਤੁਹਾਡੀ ਕੁੱਟਮਾਰ ਹੁੰਦੀ ਸੀ, ਤੁਸੀਂ ਆਪਦੇ ਪਾਪੇ ਨੂੰ ਨਹੀਂ ਕਦੇ ਦੱਸਿਆ?
ਪਾਪਾ ਨੂੰ ਬਥੇਰਾ ਕਿਹਾ ਸੀ, ਮੇਰੇ ਪਾਪਾ ਤਾਂ ਇੰਨੇ ਨਰਮ ਨੇ, ਉਹ ਕਿਸੇ ਨੂੰ ਕੁਝ ਬੋਲ ਕੇ ਨਹੀਂ ਕਹਿ ਸਕਦੇ।
ਨਹੀਂ, ਤੁਸੀਂ ਰੋ ਨਾ। ਹੂੰ।
ਉਹ ਕਿਸੇ ਨੂੰ ਕੁਝ ਨਹੀਂ ਕਹਿ ਸਕਦਾ, ਉਹ ਖੁਦ ਮੈਨੂੰ ਵੀ ਨਹੀਂ ਕਹਿੰਦਾ ਵੀ ਤੂੰ ਕਿਉਂ ਬੈਠੀ ਆ ਜਾਂ ਨਾ।
ਹੂੰ।
ਉਹ ਤਾਂ ਵੈਸੇ ਜੇ ਅਸੀਂ ਕੁਝ ਕਹਿੰਦੇ ਆ ਰੋ ਪੈਂਦਾ, ਬਸ ਉਹਦੇ ਰੋਣ ਤੋਂ ਇਲਾਵਾ ਕੁਝ ਨਹੀਂ ਹੈਗਾ।
ਹੂੰ। ਇੰਨੇ ਤਸੀਹੇ ਝੱਲੇ ਵੀਰੇ, ਕਿੱਡਾ ਜਿਗਰਾ ਕਰਕੇ ਝੱਲੇ, ਮਤਲਬ ਕਿ ਕੀ ਸੋਚ ਕੇ ਇਹ ਇੰਨਾ ਟਾਈਮ ਰਹੀ ਆਏ ਹੋ ਤੁਸੀਂ ਉਸ ਇਨਸਾਨ?
ਇੰਨਾ ਟਾਈਮ ਪਤਾ ਕੀ ਸੀ, ਮੇਰਾ ਜਿਹੜਾ ਰਿਸ਼ਤਾ ਨਾ ਉਹ ਮੇਰੀ ਭੈਣ ਦੇ ਬਦੌਲਤ ਹੋਇਆ ਸੀ।
ਅੱਛਾ।
ਵੀ ਮੇਰੀ ਮਤਲਬ ਸਾਰਿਆਂ ਤੋਂ ਵੱਡੀ ਜਿਹੜੀ ਮੇਰੀ ਛੋਟੀ ਭੈਣ ਆ ਨਾ, ਉਹਦੀ ਮੈਰਿਜ ਮੇਰੇ ਤੋਂ ਪਹਿਲਾਂ ਕਰਤੀ ਸੀ, ਸਾਲ ਡੇਢ ਸਾਲ।
ਅੱਛਾ।
ਉਹਦੀ ਜ਼ਿੰਮੇਵਾਰੀ, ਮੇਰੀ ਜ਼ਿੰਮੇਵਾਰੀ ਮੇਰੀ ਭੈਣ ਤੇ ਜੀਜੇ ਤੇ ਹੋ ਗਈ, ਕਿਉਂਕਿ ਘਰ 'ਚ ਸਾਡੇ ਪਰਿਵਾਰ 'ਚੋਂ ਪਹਿਲੇ ਮੈਂਬਰ ਸੀਗੇ। ਅਸੀਂ ਉਹਨਾਂ ਨੂੰ ਆਪਣਾ ਇੱਕ ਭਰਾ ਮੰਨਦੇ ਸੀ ਹਨਾ। ਉਹਨਾਂ ਨੇ ਆਪਦੀ ਮਰਜ਼ੀ ਨਾਲ ਰਿਸ਼ਤਾ ਦੇਖ ਕੇ ਕਰਤਾ ਵੀ ਵਧੀਆ ਜਗ੍ਹਾ ਗੀ, ਚਾਰ ਪੰਜ ਵਿਸਵੇ ਜਗ੍ਹਾ ਗੀ। ਮੇਰੇ ਡੈਡੀ ਨੂੰ ਕਹਿੰਦੇ ਵੀ ਵਧੀਆ ਇਕੱਲਾ ਮੁੰਡਾ ਗਾ, ਵੀ ਆਪਾਂ ਨੂੰ ਹੋਰ ਕੀ ਚਾਹੀਦਾ, ਵੀ ਨਾਲੇ ਇਹ ਤਾਂ ਆਪਣੇ ਘਰੇ ਮੁੰਡਿਆਂ ਵਾਂਗੂ ਕੰਮ ਕਰਦੇ, ਆਪਾਂ ਨੂੰ ਤਾਂ ਕੋਈ ਦਿੱਕਤ ਹੀ ਨਹੀਂ ਹਨਾ ਇਹਦੀ।
ਹੂੰ।
ਰਿਸ਼ਤਾ ਕਰਿਆ, ਇਹ ਰਿਸ਼ਤਾ ਕਰਨ ਦੇ ਬਾਅਦ ਜਿੱਦੇ ਰਿਸ਼ਤਾ ਹੁੰਦਾ ਉਹਦੇ ਵੀ ਮੈਡਮ ਉਹ ਇੰਨਾ ਉਲਟਾ ਬੋਲਿਆ, ਕਹਿੰਦਾ ਇਹਦੀ ਤਾਂ ਹਾਈਟ ਛੋਟੀ ਆ, ਇਹ ਕਿੱਦਾਂ ਹੈਂਡਲ ਕਰੂਗੀ ਹਨਾ, ਮੁੜ ਕੇ ਬੱਚਿਆਂ ਦੀ ਹਾਈਟ ਛੋਟੀ, ਇੰਨੀ ਘਟੀਆ ਸੋਚ ਉਹਨੇ ਉਸ ਟਾਈਮ ਵੀ ਬੋਲੀ।
ਅੱਛਾ।
ਮੈਂ ਫਿਰ ਆਪਦੇ ਮਾਂ ਪਿਓ ਨੂੰ ਦੇਖਿਆ, ਆਪਦੇ ਭੈਣਾਂ ਨੂੰ ਦੇਖਿਆ, ਤਾਂ ਇਹ ਚੀਜ਼ ਨੂੰ ਕਬੂਲ ਕਰਿਆ।
ਹੂੰ। ਹੂੰ, ਕੋਈ ਨਾ, ਤੁਸੀਂ ਰੋਵੋ ਨਾ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪੇਕੇ ਹੁਣ ਆਇਆਂ ਨੂੰ?
ਮੈਨੂੰ ਛੇ ਸਾਲ ਹੋਣ ਵਾਲੇ ਹੈਗੇ।
ਛੇ ਸਾਲ।
ਭੈਣ ਦੇ ਘਰੇ ਰਹਿੰਦੀ ਨੂੰ ਛੇ ਸਾਲ ਹੋ ਗਏ।
ਭੈਣ ਕੋਲੇ ਕਿਉਂ ਰਹਿ ਰਹੇ ਹੋ, ਪੇਕੇ ਕਾਹਤੋਂ ਨਹੀਂ?
ਭੈਣ ਕੋਲ ਅਹ ਪੇਕੇ ਪ੍ਰੂਫ ਮੰਗਦੇ ਸੀ, ਪਿੰਡ ਦੇ ਜਿਹੜੇ ਸਕੂਲ ਵਾਲੇ ਆ ਪੇਕਿਆਂ ਦੇ, ਉਹ ਕਹਿੰਦੇ ਤੇ ਡੈਡੀ ਦੇ ਪ੍ਰੂਫ ਲੈ ਕੇ ਆਓ।
ਅੱਛਾ। ਅੱਛਾ।
ਉਹ ਸਰਟੀਫਿਕੇਟ ਵੀ ਨਹੀਂ ਗੁੜੀਆ ਨੂੰ ਮੇਰੀ ਨੂੰ ਬਣਾ ਕੇ ਦੇ ਰਿਹਾ, ਪ੍ਰੂਫ ਵੀ ਨਹੀਂ ਕੋਈ ਦੇ ਰਿਹਾ।
ਅੱਛਾ, ਤੁਹਾਡੇ ਸਹੁਰੇ ਪਰਿਵਾਰ ਦੇ?
ਹਾਂ, ਸਹੁਰੇ ਪਰਿਵਾਰ ਚੋਂ।
ਅੱਛਾ।
ਤੇ ਕੁਛ ਨਹੀਂ ਇਹੋ ਜਿਹਾ ਕਰ ਰਿਹਾ ਸੀ। ਫਿਰ ਭੈਣ ਦੇ ਤੇ ਜੀਜੇ ਦੇ ਪ੍ਰੂਫਾਂ ਦੇ ਥਰੂ ਮੇਰੀ ਬੇਟੀ ਅੱਜ ਛੇਵੀਂ ਕਲਾਸ ਕਰ ਰਹੀ ਹੈ।
ਅੱਛਾ, ਤੁਹਾਡੀ ਭੈਣ ਕੋਲੇ ਪੜ੍ਹਦੇ ਆ, ਤੁਸੀਂ ਵੀ ਉੱਥੇ ਹੀ ਰਹਿੰਦੇ ਹੋ?
ਹਾਂ, ਮੈਂ ਵੀ ਉੱਥੇ ਰਹਿੰਦੀ, ਮੈਂ ਉੱਥੇ ਪਿੰਡ 'ਚ ਕੰਮ ਧੰਦਾ ਕਰਦੀ ਹਾਂ, ਮਤਲਬ ਬਹੁਤ ਘਰ ਨੇ ਵਧੀਆ, ਆਪਾਂ ਨੂੰ ਜਾਣਦੇ ਨੇ ਹਨਾ, ਸਪੋਰਟ ਕਰਦੇ ਨੇ।
ਹੂੰ।
ਚੱਲ ਵੀ ਅਗਲਾ ਕਹਿੰਦਾ ਕੱਲਾ ਪਾਣਾ ਇਹ।
ਕਦੇ ਨਾ ਕਦੇ ਭੈਣੇ ਆਏ ਨੀ ਮਨ ਦੇ ਵਿੱਚ ਆਇਆ, ਚਲੋ ਉਹ ਤਾਂ ਤੁਹਾਡੀ ਆਪਦੀ ਭੈਣ ਆ ਜਿਹਦੇ ਕੋਲ ਤੁਸੀਂ ਰਹਿੰਦੇ ਆ, ਕਦੇ ਕਦੇ ਆਏ ਨਹੀਂ ਆਇਆ ਵੀ ਕਾਸ਼ ਮੈਂ ਆਪਦੇ ਘਰੇ ਹੁੰਦੀ, ਆਪਦੇ ਬੱਚਿਆਂ ਦੇ ਨਾਲ ਹੁੰਦੀ?
ਹਮ। ਬਹੁਤ ਹੁਣ ਦਿਨ ਤਿਉਹਾਰ ਆਉਂਦੇ ਆ, ਬਥੇਰੀ ਯਾਦ ਆਉਂਦੀ ਆ ਆਪਦੇ ਘਰ ਦੀ, ਮਨਾ ਆਪਦੇ ਘਰੇ ਹੋਈਏ ਕਿੰਨੀ ਐਸ਼ ਆ।
ਹੂੰ।
ਪਰ ਜਦੋਂ ਕਿਸੇ ਦਾ ਕੋਈ ਗਲਤ ਜੀਵਨ ਸਾਥੀ ਮਿਲ ਜਾਂਦਾ, ਬੰਦੇ ਦੀ ਜ਼ਿੰਦਗੀ ਰੁੱਲ ਜਾਂਦੀ ਆ, ਕੱਖਾਂ ਵਾਂਗੂ ਰੁੱਲ ਜਾਂਦੀ ਆ।
ਹੂੰ। ਦਰਖਾਸਤ ਵਗੈਰਾ ਨਹੀਂ ਦਿੱਤੀ ਤੁਸੀਂ ਜਾਂ ਪੁਲਿਸ ਦੇ ਵਿੱਚ?
ਬਹੁਤ ਦਿੱਤੀ ਹੈ, ਮੈਨੂੰ ਕਿਤੋਂ ਕੋਈ ਇਨਸਾਫ ਨਹੀਂ ਮਿਲਿਆ ਕਿਤੋਂ ਵੀ। ਅੱਕ ਕੇ ਮੈਂ ਆਪਦੀਆਂ ਦਿਹਾੜੀਆਂ ਕਰਨ ਲੱਗ ਗਈ।
ਕੀ ਕੰਮ ਕਰਦੇ ਹੋ?
ਮੈਂ ਪਹਿਲਾਂ ਤਾਂ ਪਿੰਡ ਹੀ ਜਾਂਦੀ ਹੁੰਦੀ ਸੀ ਕੰਮ ਧੰਦਾ ਕਰਨ, ਕੂੜਾ ਸਿੱਟਦੀ ਸੀ ਦੋ ਘਰਾਂ ਦਾ, ਤਿੰਨ ਘਰਾਂ ਦਾ।
ਹੂੰ। ਹੂੰ।
ਫਿਰ ਬਾਅਦ ਚ ਹੌਲੀ ਹੌਲੀ ਕਿ ਜਾਣ ਪਛਾਣ ਹੁੰਦੀ ਰਹੀ ਲੇਡੀਜ਼ ਨਾਲ, ਮੈਂ ਬਰਨਾਲੇ ਦਿਹਾੜੀ ਜਾਣ ਲੱਗ ਗਈ।
ਅੱਛਾ।
ਹਾਂ।
ਕਿੰਨੇ ਵਾਰੀ ਦਰਖਾਸਤ ਦਿੱਤੀ ਤੁਸੀਂ?
ਦਰਖਾਸਤ ਮੈਂ ਛੇ ਸੱਤ ਵਾਰ ਭਦੌੜ ਥਾਣੇ ਦੇ ਵਿੱਚ ਦੇ ਚੁੱਕੀ ਹਾਂ।
ਪੁਲਿਸ ਮੁਲਾਜ਼ਮ ਗਏ ਉੱਥੇ?
ਪੁਲਿਸ ਮੁਲਾਜ਼ਮ ਜਾਂਦੇ ਆ, ਉਹ ਬੰਦਾ ਸੁਣ ਨਹੀਂ ਰਿਹਾ, ਉਹ ਕਹਿੰਦਾ ਮੈਂ ਰੱਖਣੀ ਨਹੀਂ। ਉਹ ਕਹਿ ਦਿੰਦੇ ਆ ਨਿਬੇੜ ਦੇ, ਜੇ ਅਸੀਂ ਪਿੰਡ ਜਾਂਦੇ ਆ ਨਿਬੇੜੇ ਲਈ ਤਾਂ ਫਿਰ ਕਹਿ ਦਿੰਦਾ ਮੈਂ ਰੱਖਣੀ ਆ, ਕਿਉਂਕਿ ਜਿਹੜਾ ਅਸੀਂ ਸਿਉਣਾ ਸੱਪਾ ਪਾਇਆ, ਮਤਲਬ ਦਾਜ ਵਗੈਰਾ ਦਿੱਤਾ, ਉਹ ਬਾਅਦ ਚ ਕਿ ਉਹਨਾਂ ਨੂੰ ਸੋਚ ਹੋ ਜਾਂਦੀ ਹੈ ਵੀ ਇਹ ਸਾਥੋਂ ਪੈਸੇ ਲੈਣਗੇ। ਵੀ ਹੁਣ ਜਿਹੜਾ ਅਸੀਂ
ਸਹੁਰਾ ਪਰਿਵਾਰ ਹਾਲੇ ਨਾਲ ਖੜਾ ਕਿ ਉਹ ਵੀ ਹੁਣ ਬੇਟੇ ਵੱਲ ਹੋ ਗਿਆ?
ਹੁਣ ਤਾਂ ਜਦੋਂ ਦੁਬਾਰਾ ਜਾ ਕੇ ਆਈ, ਹੁਣ ਤਾਂ ਆਪਦੇ ਬੇਟੇ ਵੱਲ ਹੋ ਚੁੱਕੇ ਆ। ਹਾਂ ਹਾਂ, ਹੁਣ ਛੇ ਸਾਲਾਂ ਬਾਅਦ ਜਦੋਂ ਮੈਂ ਹੁਣ ਦੁਬਾਰਾ ਗਈ ਸੀ ਨਾ, ਹੁਣ ਉਹ ਆਪਦੇ ਬੇਟੇ ਦੀ ਸਪੋਰਟ ਕਰਨ ਲੱਗ।
ਅੱਛਾ, ਹੁਣ ਆਪਦੇ ਪੁੱਤ ਵੱਲ ਹੋ ਗਿਆ। ਵੂਮੈਨ ਵਿੰਗ ਦੇ ਵਿੱਚ ਗਏ ਹੋ ਕਦੇ?
ਹਾਂ, ਵੂਮਨ ਸੈੱਲ ਚ ਗਏ ਸੀਗੇ, ਵੂਮਨ ਸੈੱਲ ਚ ਹੀ ਮੈਡਮ ਕੇਸ ਲਾਇਆ ਸੀਗਾ ਮੈਨੇ।
ਅੱਛਾ, ਉੱਥੋਂ ਕੀ ਇਨਸਾਫ ਮਿਲਿਆ?
ਹਾਂ, ਉੱਥੋਂ ਇਹੀ ਬਸ ਕੋ- ਵੀ ਇਹ ਪਾਗਲ ਆ ਗਈ ਹਨਾ, ਇਹਦਾ ਬਲੱਡ ਵੱਧਦਾ, ਬੀਪੀ ਵੱਧਦਾ। ਪਿੰਡ ਦੇ ਬੰਦਿਆਂ ਨੇ ਕੁਛ ਕੁ ਨੇ ਉਹਨਾਂ ਨੂੰ ਮੱਤ ਦੇਤੀ ਹੋਣੀ ਵੀ ਤੁਸੀਂ ਏਦਾਂ ਕਹਿ ਦੋ। ਬਸ ਉਹ ਤੋਂ ਬਾਅਦ ਉੱਥੇ ਮੇਰੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ। ਗੇੜੇ ਲਾ ਲਾ ਥੱਕ ਗਏ।
ਹੰਭ ਗਈ ਮੈਂ, ਛੇ ਗੇੜੇ ਉੱਥੇ ਲਾਤੇ ਹੈਗੇ। ਹੁਣ ਵੀ ਪਿਛਲੇ ਸਾਲ ਮੈਨੂੰ ਕਹਿੰਦੇ ਪੰਜਾਹ ਹਜ਼ਾਰ ਰੁਪਏ ਲੈ ਲੈ ਸਾਥੋਂ, ਸਾਡੇ ਨਾਲੋਂ ਨਵੇੜਾ ਕਰ ਲੈ।
ਹੂੰ।
ਮੈਂ ਕਿਹਾ ਵੀ ਪੰਜਾਹ ਹਜ਼ਾਰ ਨੂੰ ਮੈਂ ਕਿਹੜਾ ਕੋਈ ਬੱਕਰੀ ਆ, ਵੀ ਅਕਸਰ ਨੂੰ ਇਨਸਾਨ ਆ, ਕਿਸੇ ਦੇ ਘਰੇ ਦੋ ਬੱਚਿਆਂ ਨੂੰ ਜਨਮ ਦਿੱਤਾ, ਸੱਤ ਸਾਲ ਰਹੀ ਆ, ਡੇਢ ਦੋ ਲੱਖ ਰੁਪਏ ਮੇਰੇ ਪਿਓ ਨੇ ਉੱਤੇ ਲਾਇਆ, ਫਿਰ ਪੰਜਾਹ ਸੱਠ ਜਣੇ ਉਹਨਾਂ ਨੇ ਬਰਾਤ ਦੇ ਲੈ ਕੇ ਆਂਦੇ, ਉਹਨਾਂ ਦੀ ਜ਼ਿੰਮੇਵਾਰੀ।
ਹੂੰ। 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 ਕਿਤੇ ਨਾ ਕਿਤੇ ਜਿੱਦਾਂ ਤੁਸੀਂ ਪਹਿਲਾਂ ਸਲਾਹ ਰਹੇ ਸੀ ਹਨਾ, ਸੱਸ ਸਹੁਰੇ ਨੂੰ ਵੀ ਸਲਾਹ ਨਹੀਂ, ਅੱਜ ਕੱਲ ਜੇ ਦੇਖੀਏ ਤਾਂ ਵੀਡੀਓ ਦੇ ਵਿੱਚ ਕਾਫੀ ਵੀਡੀਓ ਆਉਂਦੀਆਂ ਜਿਹਦੇ ਵਿੱਚ ਜ਼ਿਆਦਾ ਦੋਸ਼ ਜਿਹੜੇ ਹੈਗੇ ਸੱਸਾਂ ਤੇ ਲਾਏ ਜਾਂਦੇ ਵੀ ਮੇਰੀ ਸੱਸ ਨਹੀਂ ਚੰਗੀ, ਮੇਰੀਆਂ ਨਨਾਣਾਂ ਨਹੀਂ, ਪਰ ਭੈਣ ਦਾ ਐਡਾ ਵੱਡਾ ਦੇਖੋ ਇਮਾਨਦਾਰੀ ਹੈ ਨਾ ਕਿ ਉਹਨੇ ਆਪਦੇ ਸੱਸ ਸਹੁਰੇ ਨੂੰ ਸਹੀ ਕਿਹਾ, ਨਨਾਣਾਂ ਨੂੰ ਸਹੀ ਕਿਹਾ, ਪਰ ਕਿਤੇ ਨਾ ਕਿਤੇ ਅੱਜ ਦੁਬਾਰਾ ਜਿਹੜਾ ਹੈਗਾ ਏ ਵੀ ਉਹ ਆਪਦੇ ਪੁੱਤ ਨਾਲ ਰਲ ਗਏ।
ਹਾਂ, ਹੁਣ ਰਲ ਚੁੱਕੇ ਆ ਮੈਡਮ, ਉਹਨਾਂ ਨੂੰ ਪਤਾ ਲੱਗ ਗਿਆ ਹਨਾ ਵੀ ਜੇ ਅਸੀਂ ਆਪਦੇ ਪੁੱਤ ਦੀ ਸਪੋਰਟ ਨਹੀਂ ਕਰਾਂਗੇ ਤਾਂ ਅੱਜ ਕਿਸੇ ਦੀ ਧੀ ਘਰੋਂ ਜਾਂਦੀ ਹੈ ਤਾਂ ਉਹਨਾਂ ਦੇ ਘਰੇ ਅਸੀਂ ਅੱਜ ਦੋ ਢਾਈ ਲੱਖ ਦਾ ਸਮਾਨ ਰੱਖਿਆ।
ਹੂੰ।
ਬਈ ਮੈਂ ਆਪਦੀਆਂ ਚੀਜ਼ਾਂ ਵਕਤਾਂ ਦਾ ਮੁੱਲ ਤਾਂ ਲਊਂਗੀ ਨਾ। ਮੈਂ ਅਕਸਰ ਨੂੰ ਬੇਟੀ ਰੱਖੀ ਹੈ ਕੋਲੇ, ਉਹਦੀ ਪਰਵਰਿਸ਼ ਲਈ ਮੈਂ ਕਹਿੰਦੀ ਹਾਂ ਮੈਨੂੰ ਕੁਛ ਤਾਂ ਦਿਓ।
ਕਿਤੇ ਨਾ ਕਿਤੇ ਪਿਓ ਦਾ ਵੀ ਦਿਲ ਦੁਖਦਾ ਹੋਣਾ, ਮਾਂ ਦਾ ਵੀ ਦੁਖਦਾ ਹੋਣਾ ਵੀ ਸਾਡੀ ਧੀ ਏਦਾਂ ਦਰ ਦਰ।
ਪਿਓ ਦਾ ਬਥੇਰਾ ਦਿਲ ਦੁਖਦਾ ਕਿਉਂਕਿ ਮੈਂ ਸਾਰਿਆਂ ਚੋਂ ਵੱਡੀ ਸੀ, ਸਾਰੇ ਤੋਂ ਜ਼ਿਆਦਾ ਦੁੱਖ ਮੇਰੇ ਹੀ ਉਹਨਾਂ ਨੂੰ ਮਿਲੇ, ਕਿਸੇ ਦੇ ਨਹੀਂ ਮਿਲੇ।
ਹੂੰ। ਹੂੰ।
ਸਭ ਤੋਂ ਜ਼ਿਆਦਾ ਮੇਰੀ ਦਾਦੀ ਦੁਖੀ ਸੀ, ਮੇਰੇ ਦਾਦੇ ਦੀ ਤਾਂ ਡੈਥ ਹੋ ਗਈ, ਮੇਰਾ ਦਾਦਾ ਹੀ ਤੜਫਦਾ ਮਰ ਗਿਆ ਵੀ ਇਹ ਸੁਖੀ ਬਸ ਜੀ, ਇਹ ਸੁਖੀ ਬਸ ਜੀ। ਪਰ ਜ਼ਿੰਦਗੀ 'ਚ ਕੋਈ ਇਹੋ ਜਿਹਾ ਟਾਈਮ ਨਹੀਂ ਸੀ ਕਿ ਮੈਂ ਅੱਜ ਸੁੱਖ ਦਾ ਕਦੇ ਦਿਨ ਕੱਢਿਆ ਹੋਵੇ।
ਆਪਦੇ ਹਾਲਾਤ ਦੇਖ ਕੇ ਹੂੰ ਆਪਦੇ ਹਾਲਾਤ ਦੇਖ ਕੇ ਕਦੇ ਕਦੇ ਜਿਵੇਂ ਹੁਣ ਤੁਹਾਡੇ ਧੀ ਹੈਗੀ ਆ, ਉਹਦੇ ਭਵਿੱਖ ਨੂੰ ਲੈ ਕੇ ਵੀ ਟੈਨਸ਼ਨ ਇਹ ਆਉਂਦੀ ਹੋਣੀ ਆ।
ਉਹਦੇ ਭਵਿੱਖ ਨੂੰ ਲੈ ਕੇ ਸਿਰਫ ਮੈਂ ਇੰਨਾ ਹੀ ਸੋਚਦੀ ਹੁੰਦੀ ਹਾਂ ਵੀ ਬਸ ਮੇਰੀ ਬੇਟੀ ਪੜ੍ਹ ਜੇ, ਪੜ੍ਹ ਕੇ ਉਹ ਵਧੀਆ ਕਿਸੇ ਚੰਗੀ ਜੌਬ ਤੇ ਜਾਂ ਕਿਸੇ ਵੀ ਚੀਜ਼ 'ਚ ਆ ਜੇ, ਇੰਟਰਸਟਡ ਹੋਵੇ ਉਹ। ਮੈਂ ਮੇਰੀ ਬੇਟੀ ਨੂੰ ਇੱਕੋ ਚੀਜ਼ ਕਹਿੰਦੀ ਹਾਂ ਵੀ ਮੈਂ ਦੁੱਖ ਕੱਟ ਲਏ, ਤੇਰੀ ਜ਼ਿੰਦਗੀ 'ਚ ਦੁੱਖ ਨਹੀਂ ਆਉਣ ਦਿੰਦੀ, ਜੋ ਮਰਜ਼ੀ ਕਰਨਾ ਪੈ ਜਾਏ।
ਹੂੰ। ਹੂੰ।
ਹੁਣ ਮੇਰੀ ਬੇਟੀ ਨੂੰ ਅੰਮ੍ਰਿਤ ਛਕਾ ਰੱਖਿਆ, ਮੈਂ ਉਹਨੂੰ ਪਰਮਾਤਮਾ ਦੇ ਲੜ ਲਾਇਆ, ਚੱਲ ਜਿੰਨਾ ਕੁ ਬੱਚੇ ਤੋਂ ਹੁੰਦਾ ਕਰਦਾ।
ਬਿਲਕੁਲ ਬਿਲਕੁਲ।
ਹੁਣ ਜੇ ਮੈਂ ਪ੍ਰੈਸ਼ਰ ਪਾਉਂਗੀ, ਮੇਰੀ ਬੇਟੀ ਕਹੂਗੀ ਵੀ ਮੈਂ ਪਿਓ ਮੰਨੂਗਾ ਵੀ ਦੁਖੀ ਐ, ਵੀ ਮੈਨੂੰ ਕਹਿੰਦੀ ਆ, ਪਰ ਮੈਂ ਉਹਨੂੰ ਆਪਦੇ ਪੂਰੇ ਲਾਡ ਪਿਆਰ 'ਚ ਰੱਖਦੀ ਹਾਂ, ਹਰ ਇੱਕ ਚੀਜ਼ ਉਹਨੂੰ ਦਿੰਨੀ ਹਾਂ, ਹਾਸਲ ਕਰਦੀ।
ਹੂੰ। ਸਿੱਖੀ ਨਾਲ ਜੋੜਿਆ।
ਹਾਂ,
ਤੁਹਾਡੀ ਪਿੰਡ ਦੀ ਪੰਚਾਇਤ ਬੈਠੀ ਹੋਵੇ ਜਾਂ ਇਹਨਾਂ ਦੇ ਪਿੰਡ ਦੀ ਪੰਚਾਇਤ ਬੈਠੀ ਹੋਵੇ।
ਪਿੰਡ ਦੀ ਪੰਚਾਇਤ ਵੀ ਮੈਡਮ ਹੱਥ ਖੜੇ ਕਰ ਗਈ। ਉਹ ਮੈਨੂੰ ਕਹਿੰਦੇ ਬੇਟਾ ਉਹ ਵੀ ਉਹਨਾਂ ਦੇ ਸਾਹਮਣੇ ਤਾਂ ਅਸੀਂ ਤੈਨੂੰ ਕੀ ਕਹਿਣਾ ਚਾਹੁੰਦੇ ਹਾਂ ਹਨਾ, ਵੀ ਅਸੀਂ ਤੈਨੂੰ ਅਲੱਗ ਕਹਿੰਦੇ ਹਾਂ ਵੀ ਤੂੰ ਆਪਦੀ ਤੇਰੀ ਜ਼ਿੰਦਗੀ ਦਾ ਫੈਸਲਾ ਜੋ ਮਰਜ਼ੀ ਲੈ ਲੈ।
ਹੂੰ। ਹੂੰ।
ਆਪਾਂ ਨੂੰ ਪਿੰਡ ਚੋਂ ਕੋਈ ਵੀ ਬੰਦਾ ਨਹੀਂ ਇਹੋ ਜਿਹਾ ਹੈਗਾ ਵੀ ਆਪਣੇ ਚੋਂ ਕੋਈ ਗਲਤੀ ਕੱਢ ਦੇ, ਕਿਉਂਕਿ ਆਪਾਂ ਉੱਥੇ ਸਾਰਿਆਂ ਨੂੰ ਆਪਣੇ ਆਪ ਦੇ ਸਮਝਿਆ ਸੀ।
ਅੱਛਾ।
ਹਾਂ, ਆਪਾਂ ਕੋਈ ਇਹੋ ਜਿਹੀ ਗਲਤ ਕੰਮ ਨਹੀਂ ਕਰਿਆ ਸੀਗਾ ਕਿ ਆਪਾਂ ਨੂੰ ਅੱਜ ਚਾਰ ਬੰਦਿਆਂ ਦੇ ਵਿੱਚ ਐਂ ਦੇਖਣਾ ਪੈ ਜੇ, ਜਾਂ ਮੇਰੇ ਡੈਡੀ ਨੂੰ ਜਾਂ ਮੇਰੇ ਭੈਣ ਭਰਾਵਾਂ ਨੂੰ।
ਤੁਸੀਂ ਹੁਣ ਅਹ ਦੇਖੋ ਕਹਿੰਦੇ ਬੱਚੇ ਤੁਸੀਂ ਕਿਹਾ ਤੇਰਾਂ ਚੌਦਾਂ ਸਾਲ ਦੇ ਹਨਾ, ਤੁਹਾਡੀ ਅੱਧੀ ਜ਼ਿੰਦਗੀ ਲੰਘ ਗਈ ਉਹਦੇ ਕਹਿਣਗੇ, ਕਦੇ ਨਾ ਕਦੇ ਮਨ ਚ ਆਉਂਦਾ ਵੀ ਘਰ ਵਸਾਵਾਂ ਕਿ ਇਹ ਬੰਦੇ ਤੋਂ ਪਾਸੇ ਹੀ ਕਰਨਾ।
ਜ਼ਿੰਦਗੀ ਲੰਘ ਗਈ ਮੈਡਮ, ਲੰਘ ਗਈ। ਨਹੀਂ ਮੈਡਮ, ਹੁਣ ਤਾਂ ਪਾਸਾ ਹੀ ਆ, ਸੱਤ ਸਾਲ ਤਾਂ ਹੋਣ ਵਾਲੇ ਆ ਹਨਾ, ਪਾਸਾ ਹੀ ਆ।
ਹੂੰ।
ਹੁਣ ਮੈਂ ਬਸ ਸਿਰਫ ਇੰਨਾ ਸੋਚਦੀ ਆ ਵੀ ਜਿੱਥੇ ਮੈਂ ਰਹਿ ਰਹੀ ਹਾਂ ਉੱਥੇ ਮੇਰੀ ਕੁੜੀ ਪੜ੍ਹੀ ਜਾਂਦੀ ਆ ਹਨਾ, ਸੱਤਵੀਂ ਕਲਾਸ ਹੋਣ ਵਾਲੀ ਆ। ਕੁੜੀ ਦੇ ਨਾਲ ਨਾਲ ਉਹਦੀ ਜ਼ਿੰਦਗੀ 'ਚ ਹਨਾ ਵਧੀਆ ਦਿਨ ਆਊਗਾ ਕੋਈ ਤਾਂ ਬੇਟੀ ਸਾਰਾ ਕੁਝ ਕਰ ਲੂਗੀ। ਬਸ ਥੋੜਾ ਜਿਹਾ ਮੈਂ ਹੁਣ ਜਗ੍ਹਾ ਬਣਾਉਣ ਦੀ ਤਿਆਰੀ ਚ ਆਂਗੀ ਤੇ ਕੁਛ ਕੁ ਭੈਣ ਭਰਾ ਮੇਰੇ ਨਾਲ ਵੀ ਨੇ, ਚੱਲ ਜੇ ਉਹਨਾਂ ਦੀ ਹੈਲਪ ਹੋਈ ਤਾਂ ਪ੍ਰਮਾਤਮਾ ਵੱਲੋਂ ਹਨਾ।
ਕਦੇ ਭੈਣ ਨੇ ਤਾਂ ਨੀ ਮੱਥੇ ਵੱਟ ਪਾਇਆ ਵੀ ਮੇਰੇ ਕੋਲੇ ਆ ਕੇ ਬਹਿ ਗਈ ਜਾਂ ਬੱਚੇ?
ਨਹੀਂ ਨਹੀਂ, ਭੈਣ ਨਹੀਂ ਮੇਰੀ ਏਦਾਂ ਦੀ ਹੈਗੀ, ਨਾ ਆਪਾਂ ਨੂੰ ਭੈਣ ਨੇ ਨਾ ਆਪਾਂ ਨੂੰ ਭਣੋਜੇ ਨੇ, ਬਹੁਤ ਸਪੋਰਟ ਕਰਦੇ ਹੈਗੇ। ਨਹੀਂ, ਅੱਜ ਕੱਲ ਕੋਈ ਆਪਦੇ ਭੈਣ ਨੂੰ ਚੁੱਲ੍ਹੇ ਤੇ ਨਹੀਂ ਰੱਖਦਾ ਹਨਾ।
ਹੂੰ। ਬਿਲਕੁਲ ਬਿਲਕੁਲ ਜੀ।
ਮੇਰੀ ਭੈਣ ਵੀ ਬਹੁਤ ਵਧੀਆ, ਮਤਲਬ ਜੀਜਾ ਵੀ, ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਵਧੀਆ ਨੇ, ਸਪੋਰਟ ਕਰਦੇ ਆ ਵੀ ਤੂੰ ਆਪਦੀ ਬੇਟੀ ਪੜ੍ਹਾ ਤੈਂ ਕਿਸੇ ਤੋਂ ਕੁਛ ਨਹੀਂ ਲੈਣਾ, ਸਿਰਫ ਕੁੜੀ ਦੀ ਜ਼ਿੰਦਗੀ ਤੱਕ ਮਤਲਬ ਆ। ਮੇਰੀ ਤਾਂ ਹੁਣ ਰੁਲ ਚੁੱਕੀ ਹੈ, ਮੇਰੀ ਜ਼ਿੰਦਗੀ ਤਾਂ ਲਾਸਟ ਆ ਗਈ।
ਅੱਜ ਤੁਸੀਂ ਵੀਡੀਓ ਬਣਾਉਣ ਆਏ ਆ, ਇਹਦਾ ਕੀ ਖਾਸ ਮਤਲਬ ਹੈਗਾ ਗਾ ਕਿ ਵੀ ਕੀ ਇਨਸਾਫ ਦੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਮੈਂ ਤਾਂ ਇਹੀ ਕਹਿੰਦੀ ਹੈਗੀ ਵੀ ਦੇਖ ਹਨਾ, ਬੰਦਾ ਘਰੋਂ ਦੁਖੀ ਹੋਇਆ ਨਿਕਲਦਾ ਗਾ, ਵੀ ਜਦੋਂ ਦੁਖੀ ਹੋਇਆ ਨਿਕਲਦਾ ਕਿਸੇ ਮੂਹਰੇ ਕੋਈ ਅਰਜ਼ ਬੇਨਤੀ ਕਰਦਾ, ਉੱਥੇ ਕਿਸੇ ਦੀ ਸੁਣੀ ਨਹੀਂ ਜਾਂਦੀ।
ਹੂੰ
ਗਰੀਬ ਬੰਦੇ ਨੂੰ ਤਾਂ ਕੋਈ ਖਾਸ ਕਰਕੇ ਨਹੀਂ ਇਹ ਵੈਲਿਊ ਸਮਝਦਾ।
ਹੂੰ
ਅਗਲਾ ਕਹਿੰਦਾ ਬਸ ਉਹੀ ਨੇ ਨਾ ਇਹ ਪਿੰਡਾਂ ਵਾਲੇ।
ਹੂੰ
ਵੀ ਉੱਥੇ ਕੋਈ ਵੀ ਇਨਸਾਨ ਆ, ਹਰ ਇੱਕ ਬੰਦੇ ਦੀ ਟਾਈਮ ਤੋਂ ਟਾਈਮ ਗੱਲ ਸੁਣ ਲੇ। ਕੁਛ ਕੁ ਮਿੰਟ ਹੀ ਹੁੰਦੇ ਆ ਬੰਦੇ ਕੋਲ ਗੱਲ ਦੱਸਣ ਲਈ, ਇੰਨਾ ਟਾਈਮ ਤਾਂ ਕਿਸੇ ਕੋਲੇ ਵੀ ਨਹੀਂ ਹੁੰਦਾ।
ਹੂੰ
ਵੀ ਬੰਦਾ ਇਨਸਾਫ ਤਾਂ ਦਵਾ ਹੀ ਸਕਦਾ ਕਮ ਸੇ ਕਮ, ਦੁਨੀਆ ਤੇ ਕੋਈ ਰੂਲ ਤਾਂ ਹੋਊਗੀ ਕੁੜੀਆਂ ਦੀ ਗੱਲ ਸੁਣਨ ਲਈ।
ਹੂੰ ਇਧਰੋਂ ਸਹੁਰੇ ਪਰਿਵਾਰ ਦੇ ਵਿੱਚੋਂ ਕੀ ਇਨਸਾਫ ਦੀ ਮੰਗ ਕਰਦੇ ਹੋ ਤੁਸੀਂ?
ਸਹੁਰੇ ਪਰਿਵਾਰ 'ਚ ਤਾਂ ਬਸ ਹੁਣ ਮੈਂ ਹੀ ਕਹਿੰਦੀ ਹੈਗੀ ਵੀ ਜੋ ਵੀ ਹੈਗਾ ਮੇਰੇ ਨਾਲ ਤਾਂ ਨਿਮੇੜ ਹੀ ਲੈਣ, ਬਸ ਇੰਨਾ ਹੀ ਬਹੁਤ ਆ। ਕਿਉਂਕਿ ਮੈਂ ਆਪਦੀ ਕੁੜੀ ਨੂੰ ਐ ਕਹਿਣ ਜੋਗੀ ਹੋ ਜਾ ਵੀ ਆਪਣਾ ਕੋਈ ਹੈ ਨਹੀਂਗਾ।
ਹੂੰ ਹੂੰ ਕਿਤੇ ਨਾ ਕਿਤੇ ਕਹਿੰਦੇ ਹੁੰਦੇ ਬੱਚਿਆਂ ਦੇ ਸਿਰ ਤੇ ਪਿਓ ਦਾ ਸਾਇਆ ਜਿਉਂਦੇ ਜੀ ਵੀ ਆਪਦੇ ਆਪ ਨੂੰ ਏਦਾਂ।
ਹੁਣ ਮੈਂ ਸਾਰਾ ਕੁਛ ਹੀ ਹੈਗਾ, ਹੁਣ ਪਿਓ ਵੀ ਮੈਂ ਆ, ਮਾਂ ਵੀ ਮੈਂ,
ਉਹ ਤਾਂ ਹੈ ਹੀ।
ਸਾਰਾ ਕੁਛ ਮੇਰੇ ਤੇ ਹੀ ਹੈਗਾ। ਪਿਓ ਵੀ ਮੈਂ ਆ, ਮਾਂ ਵੀ ਮੈਂ ਆ।
ਹੂੰ
ਕਿਉਂਕਿ ਦਿਨ ਤਿਉਹਾਰ ਆ, ਉਹ ਵੀ ਮੈਨੂੰ ਟੈਨਸ਼ਨ ਆ ਉਹਦੀ, ਸਕੂਲ 'ਚ ਆ, ਉਹ ਵੀ ਮੈਨੂੰ ਟੈਨਸ਼ਨ ਆ ਉਹਦੀ, ਨਾਲੇ ਮੈਂ ਕੰਮ ਕਰਨਾ, ਨਾਲੇ ਮੇਰੀ ਬੇਟੀ ਦੇ ਪਿੱਛੇ ਜਾ ਕੇ ਉਹਦੀ ਦੇਖਭਾਲ ਕਰਨੀ ਹੈ।
ਹੂੰ ਹੂੰ ਪੁਲਿਸ ਪ੍ਰਸ਼ਾਸਨ ਸੁਣਵਾਈ ਨਹੀਂ ਕਰ ਰਹੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਕੁਛ ਵੀ ਨਹੀਂ, ਬਸ ਇਹਦੇ ਬਾਰੇ ਤਾਂ ਕੀ ਕਹਿਣਾ, ਹੁਣ ਤਾਂ ਹਾਰੇ ਪਏ ਆ, ਕੁਛ ਨਹੀਂ ਕਹਿੰਦੀ ਮੈਂ ਤਾਂ ਇਹਨਾਂ ਬਾਰੇ। ਹਾਰਿਆ ਹੋਇਆ ਬੰਦਾ ਕੀ ਕਹਿ ਸਕਦਾ।
ਹੂੰ ਧੱਕੇ ਖਾ ਖਾ ਕੇ ਉੱਠ ਗਏ, ਕੋਈ ਨਹੀਂ ਸੁਣਵਾਈ ਸੁਣਦਾ।
ਹਾਂ ਹੰਬ ਗਏ, ਕੋਈ ਨਹੀਂ।
ਹੂੰ ਕਿਤੇ ਨਾ ਕਿਤੇ ਮਜਬੂਰੀ ਇਹੀ ਹੈ ਕਿ ਜੇਕਰ ਧੀਆਂ ਦੇ ਨਾਲ ਕਦੇ ਕੋਈ ਗਲਤ ਹੁੰਦਾ, ਉਹ ਇਦਾਂ ਹਰਾਸ਼ਮੈਂਟ ਹੁੰਦੀਆਂ ਨੇ ਸਹੁਰੇ ਪਰਿਵਾਰ ਤੋਂ, ਤਾਂ ਪੁਲਿਸ ਪ੍ਰਸ਼ਾਸਨ ਦੇ ਕੋਲੇ ਹੀ ਇੱਕ ਆਸ ਉਮੀਦ ਲੈ ਕੇ ਜਾਂਦੀਆਂ ਕਿ ਉਹਨਾਂ ਕੋਲੇ ਜਾ ਕੇ ਇਹ ਕਹਿੰਦੀਆਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ, ਉਸ ਪਰਿਵਾਰ ਨਾਲ ਗੱਲਬਾਤ ਕੀਤੀ ਜਾਵੇ। ਪਰ ਕਿਤੇ ਨਾ ਕਿਤੇ ਅੱਜ ਦਿਲ ਟੁੱਟਣ ਦਾ ਜਾਂ ਰੋਣ ਦਾ ਕਾਰਨ ਇਹੀ ਹੈ ਕਿ ਕੋਈ ਵੀ ਪ੍ਰਸ਼ਾਸਨ ਜਿਹੜਾ ਹੈਗਾ ਸੁਣਵਾਈ ਨਹੀਂ ਕਰਦਾ ਪਿਆ ਹੈਗਾ। ਤਾਂ ਕਈ ਧੀਆਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਮੌਤ ਦੀ ਬਲੀ ਚੜ੍ਹ ਚੁੱਕੀਆਂ ਹੈਗੀਆਂ ਤੇ ਜਿਨ੍ਹਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ, ਤਾਂ ਮਜਬੂਰਨ ਕਹਿ ਦਿੰਦੇ ਆ ਕਈ, ਅਹ ਜਿੱਦਾਂ ਹੁਣ ਅਸੀਂ ਵੀਡੀਓ ਪਾਈ ਹੈ ਭੈਣ ਦੀ, ਕਈ ਕਮੈਂਟ ਵੀ ਇਦਾਂ ਦੇ ਹੀ ਕਰਦੇ ਆ ਕਿ ਕਿਸੇ ਦੇ ਘਰ ਦੇ ਪੋਤੜੇ ਫਰੋਲਣ ਲੱਗੇ, ਪਰ ਇਹ ਕਿਸੇ ਦੀ ਮਜਬੂਰੀ ਆ। ਜਿਹੜਾ ਕੋਈ ਆਪਦੇ ਘਰ ਦੇ ਹਾਲਾਤ ਲੈ ਕੇ ਆਉਂਦਾ ਤਾਂ ਉਹ ਮਜਬੂਰ ਹੋ ਕੇ ਆਉਂਦਾ ਜਦੋਂ ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬਠਿੰਡੇ ਦੀ ਨੂੰ ਵੀ ਇਹੀ ਅਪੀਲ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਜਦੋਂ ਇਦਾਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਆਉਂਦੀਆਂ ਨੇ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਦਿਆ ਕਰੋ। ਇਹੋ ਜਿਹੇ ਪਰਿਵਾਰ ਨੂੰ ਜ਼ਰੂਰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੀ ਪੁੱਛ ਪੜਤਾਲ ਹੋਣੀ ਚਾਹੀਦੀ ਹੈ ਕਿ ਕਿਹੜੇ ਪਰਿਵਾਰ ਦੀ ਗਲਤੀ ਹੈ। ਜੇਕਰ ਮੁੰਡੇ ਦੀ ਗਲਤੀ ਹੈ ਤਾਂ ਮੁੰਡੇ ਨੂੰ ਸਜ਼ਾ ਦੇਣੀ ਚਾਹੀਦੀ ਹੈ ਤੇ ਜੇਕਰ ਕੁੜੀ ਕਿਸੇ ਪੱਖੋਂ ਗਲਤ ਹੈ ਤਾਂ ਉਹਨੂੰ ਉਸ ਦੀ ਬਣਦੀ ਸਜ਼ਾ ਦੇਣੀ ਚਾਹੀਦੀ ਹੈ। ਇਹ ਪਿੰਡ ਰਾਈਆ ਵਾਲੇ ਤੋਂ ਜ਼ਿਲ੍ਹਾ ਬਠਿੰਡੇ ਦੀ ਖਬਰ ਹੈਗੀ ਆ। ਤੁਸੀਂ ਇਸ ਖਬਰ ਨੂੰ ਕਿਵੇਂ ਦੇਖਦੇ ਹੋ, ਆਪਣੇ ਮੈਸੇਜ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਧੰਨਵਾਦ।
ਨੇ ਇੱਕ ਇਹ ਗੱਲ ਕਹੀ ਹੈ ਕਿ ਸੱਤ ਸਾਲ ਅੱਠ ਸਾਲ ਹੋ ਗਿਆ ਵੀ ਹੁਣ ਇਹ ਆਪਦੀ ਭੈਣ ਦੇ ਕੋਲ ਹੀ ਰਹਿ ਰਹੀ ਹੈਗੀ ਆ, ਉੱਥੇ ਹੀ ਇਹ ਰਹੂਗੀ, ਵੀ ਹੁਣ ਇਹ ਉਸ ਇਨਸਾਨ ਨਾਲ ਨਹੀਂ ਜਾਣਾ ਚਾਹੁੰਦੀ, ਕਿਉਂਕਿ ਜਦੋਂ ਵੀ ਇਹ ਉੱਥੇ ਜਾਂਦੀ ਹੈ ਤਾਂ ਉਹ ਹਮੇਸ਼ਾ ਇਸ ਦੀ ਕੁੱਟਮਾਰ ਕਰਦਾ। ਹੁਣ ਇਹ ਜਿਹੜੇ ਬੱਚੇ ਹੈਗੇ, ਕਹਿੰਦੀ ਮੈਂ ਆਪਦੇ ਸਿਰ ਤੇ ਹੀ ਪਾਲਣਾ ਚਾਹੁੰਦੀ ਆ। ਸੋ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਭੈਣ ਦਾ ਅਸੀਂ ਨੰਬਰ ਵੀ ਪਾਵਾਂਗੇ, ਇਹਨਾਂ ਦਾ ਸਕੈਨਰ ਵੀ ਜਿਹੜਾ ਹੈਗਾ ਵੀਡੀਓ ਦੇ ਵਿੱਚ ਚਲਾਇਆ ਜਾਊਗਾ। ਜੋ ਕਿਸੇ ਨੇ ਵੀ ਭੈਣ ਦੀ ਥੋੜੀ ਮੋਟੀ ਮਦਦ ਕਰਨੀ ਹੈ ਤਾਂ ਉਸ ਸਕੈਨਰ ਤੇ ਕਰ ਸਕਦਾ, ਬਾਕੀ ਉਹਨਾਂ ਦੇ ਨੰਬਰ ਨਾਲ ਕੰਟੈਕਟ ਕਰਕੇ ਜਿਹੜਾ ਇਹਨਾਂ ਨਾਲ ਗੱਲਬਾਤ ਵੀ ਕਰ ਸਕਦਾ ਹੈ। ਧੰਨਵਾਦ ਜੀ। ਅਹ ਤੁਸੀਂ ਆਪਦਾ ਨੰਬਰ ਇੱਕ ਵਾਰੀ ਬੋਲੋਗੇ?
ਹਾਂਜੀ, ਨੱਬੇ ਚਾਰ ਸੌ ਪੰਦਰਾਂ ਤਰੇਹਠ ਜ਼ੀਰੋ ਉਨਾਨਵੇਂ।
ਇੱਕ ਵਾਰੀ ਫੇਰ ਰਿਪੀਟ ਕਰ ਦਿਓ।
ਨੱਬੇ ਚਾਰ ਸੌ ਪੰਦਰਾਂ ਤਰੇਹਠ ਜ਼ੀਰੋ ਉਨਾਨਵੇਂ।
ਨੱਬੇ ਚਾਰ ਪੰਦਰਾਂ ਤਰੇਹਠ ਜ਼ੀਰੋ ਉਨਾਨਵੇਂ ਭੈਣ ਦਾ ਨੰਬਰ ਹੈਗਾ, ਨਾਲ ਸਕੈਨਰ ਵੀ ਦਿੱਤਾ ਜਾਊਗਾ। ਜੇ ਕਿਸੇ ਨੇ ਵੀ ਇੱਕ ਭੈਣ ਭਰਾ ਦੇ ਤੌਰ ਤੇ ਇਹਨਾਂ ਦੀ ਮਦਦ ਕਰਨੀ ਆ ਤਾਂ ਤੁਸੀਂ ਕਰ ਸਕਦੇ ਹੋ। ਧੰਨਵਾਦ। ਇੱਕ ਭੈਣੇ, ਮੈਂ ਨਾ ਤੁਹਾਡੀ ਵੀਡੀਓ ਦੇਖੀ ਸੀ ਜਿਸ ਦੇ ਵਿੱਚ ਤੁਸੀਂ ਤੇ ਤੁਹਾਡੀ ਬੇਟੀ ਇਮੋਸ਼ਨਲ ਸਿਸਟਮ ਦੇ ਵਿੱਚ ਜਿਹੜਾ ਹੈਗਾ ਗੁਲਾਬ ਬਾਈ ਜਿਹੜਾ ਸਿੰਗਰ ਹੈਗਾ, ਉਹਦੇ ਨਾਲ ਤੁਸੀਂ ਮਿਲੇ ਆ, ਤੁਹਾਨੂੰ ਵਧੀਆ ਪਿਆਰ ਸਤਿਕਾਰ ਦਿੰਦਾ ਪਿਆ, ਉਹਦੇ ਬਾਰੇ ਦੱਸੋਗੇ?
ਹਾਂਜੀ ਵੀਰੇ, ਗੁਲਾਬ ਵੀਰਾ ਹਨਾ ਬਹੁਤ ਵਧੀਆ ਇਨਸਾਨ ਆ ਹਨਾ, ਬਹੁਤ ਆਪਾਂ ਕਹਿ ਦਈਏ ਖੁੱਲੇ ਦਿਲ ਦਾ ਇਨਸਾਨ ਆ। ਤੇ ਹਰ ਇੱਕ ਇਨਸਾਨ ਨੂੰ ਇਹੀ ਹੁੰਦਾ ਗਾ ਨਾ ਕਿ ਜੇ ਆਪਾਂ ਕਿਸੇ ਬੰਦੇ ਕੋਲ ਜਾਂਦੇ ਉਹਦੀ ਰਿਸਪੈਕਟ ਕਰਨੀ, ਪਰ ਉਹ ਬੰਦਾ ਬਹੁਤ ਖੁੱਲੇ ਦਿਲ ਦਾ ਹਨਾ, ਲੇਡੀਜ਼ ਬਾਰੇ ਤਾਂ ਬਹੁਤ ਜ਼ਿਆਦਾ, ਕਿਉਂਕਿ ਉਹਦੇ ਲਈ ਕੋਈ ਸ਼ਬਦ ਨਹੀਂ ਹੈਗਾ ਗੁਲਾਬ ਵੀਰੇ ਬਾਰੇ ਜੇ ਆਪਾਂ ਕਹਿ ਦਈਏ।
ਹੂੰ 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 ਹੂੰ
ਬਹੁਤ ਨੇਕ ਇਨਸਾਨ ਆ। ਕਿਉਂਕਿ ਮੈਂ ਪਿਛਲੇ ਇੱਕ ਟਾਈਮ 'ਚ ਕੁਛ 'ਚ ਮੈਂ ਬਿਮਾਰ ਹੋ ਚੁੱਕੀ ਸੀ, ਤਾਂ ਮੈਂ ਉਹਦੇ ਜਿਹੜੇ ਨਾਲ ਦੇ ਟੀਮ ਦੇ ਬੰਦੇ ਉਹਨਾਂ ਨਾਲ ਗੱਲਬਾਤ ਕਰਦੀ ਰਹਿੰਦੀ ਆ। ਕੋਈ ਵੀ ਪ੍ਰੋਬਲਮ ਹੁੰਦੀ ਹੈ ਤਾਂ ਮੈਂ ਵੀਰੇ ਨੂੰ ਹਰ ਇੱਕ ਦੱਸਦੀ ਆ, ਤੇ ਆਪਣੀ ਵੀਰਾ ਆਪ ਨੂੰ ਦਿਲੋਂ ਭੈਣ ਮੰਨ ਕੇ।
ਤੁਸੀਂ ਆਪਦੀ ਜਿਹੜੀ ਇਹ ਸਟੋਰੀ ਹੈ ਬਾਈ ਨੂੰ ਦੱਸੀ ਹੋਈ ਹੈ ਵੀ ਮੈਂ ਇਸ ਹਾਲਾਤ ਦੇ ਵਿੱਚ?
ਹਾਂਜੀ ਹਾਂਜੀ, ਇਹ ਹਾਲਾਤ ਦੇ ਨਾਲ ਦੱਸੀ ਹੋਈ ਆ ਵੀਰੇ ਨੂੰ ਸਟੋਰੀ। ਤਾਂ ਵੀਰੇ ਨੇ ਮੈਨੂੰ ਕਿਹਾ, ਦੇਖ ਭੈਣੇ ਵੀ ਦੇਖ, ਜੇ ਤੇਰੀ ਕੁੜੀ ਪੜਾਉਣੀ ਆ ਨਾ, ਉਹ ਵੀ ਆਪਾਂ ਤੇਰੇ ਨਾਲ ਖੜੇ ਆ, ਜੇ ਤੈਨੂੰ ਕੋਈ ਦੁੱਖ ਤਕਲੀਫ ਆ ਕੋਈ ਵੀ ਆ ਤਾਂ ਅਸੀਂ ਤੇਰੇ ਨਾਲ ਖੜੇ ਆ।
ਹੂੰ
ਤਾਂ ਮੈਂ ਇੱਕ ਦਿਨ ਪਹਿਲਾਂ ਉਹਨਾਂ ਨੂੰ ਫੋਨ ਕਰਿਆ, ਵੀਰੇ ਮੈਂ ਬਿਮਾਰ ਹੋ ਗਈ ਵੀ ਮੇਰੇ ਟੈਸਟ ਹੋਣੇ ਜ਼ਰੂਰੀ ਆ। ਤਾਂ ਉਹਨਾਂ ਨੇ ਆਪਦੇ ਪਿੰਡ ਵਧੀਆ ਕੈਂਪ ਰੱਖਿਆ ਹਨਾ, ਬਹੁਤ ਸੇਵਾ ਨਿਭਾਈ ਵੀਰੇ ਨੇ। ਤਾਂ ਉੱਥੇ ਉਹਨਾਂ ਨੇ ਆਪਾਂ ਨੂੰ ਵੀ ਬੁਲਾਇਆ, ਵਧੀਆ ਰਿਸਪੈਕਟ ਨਾਲ ਬੁਲਾਇਆ ਤੇ ਆਪਣੇ ਕਹਿ ਕੇ ਵਧੀਆ ਟੈਸਟ ਵਗੈਰਾ ਕਰਾਏ, ਦਵਾਈ ਵੀ ਵਧੀਆ ਦਵਾਈ। ਤਾਂ ਬਹੁਤ ਮੈਂ ਤਾਂ ਕਹਿੰਦੀ ਆ ਵੀ ਇਹੋ ਜਿਹੇ ਇਨਸਾਨ ਜ਼ਿੰਦਗੀ 'ਚ ਹੋਣੇ ਚਾਹੀਦੇ ਆ ਹਨਾ, ਖੁਦ ਨਸੀਬ ਇਨਸਾਨ ਹੁੰਦੇ ਆ, ਕਿਉਂਕਿ ਮਾਵਾਂ ਕੁਛ ਕੀ ਪੁੱਤ ਜੰਮਦੀਆਂ ਇਦਾਂ ਦੇ ਜਿਹੜੇ ਕਿਸੇ ਦੀ ਅੱਜ ਧੀ ਭੈਣ ਨੂੰ ਆਪਦੇ ਦਿਲ ਦੇ ਨਾਲ ਲਾਉਂਦੇ ਆ।
ਹੂੰ ਹੂੰ ਜੀ।
ਉਸ ਟਾਈਮ ਸਾਨੂੰ ਪਤਾ ਵੀ ਅਸੀਂ ਆਪਦੇ ਭਰਾ ਨੂੰ ਵੀ ਪਿੱਛੇ ਛੱਡ ਚੁੱਕੇ ਸੀ, ਜਿਹੜੇ ਟਾਈਮ ਉਹਨੇ ਸਾਨੂੰ ਭੈਣ ਕਹਿ ਕੇ ਆਪਦੇ ਢਿੱਡ ਨਾਲ ਲਾਇਆ।
ਹੂੰ ਜੀ। ਸਹੁਰੇ ਪਰਿਵਾਰ ਤੁਹਾਡੇ ਮੱਜੂ ਕੇ ਕੀ?
ਹਾਂਜੀ, ਮੱਜੂ ਕੇ ਆ, ਸਹੁਰੇ ਪਰਿਵਾਰ ਮੱਜੂ ਕੇ।
ਮੱਜੂ ਕੇ।
ਹਾਂਜੀ।
ਭਦੌੜ ਜ਼ਿਲ੍ਹੇ ਦੇ ਵਿੱਚ ਭੈਣ ਦੇ ਸਹੁਰੇ ਪਰਿਵਾਰ ਹੈਗੇ ਆ ਮੱਜੂ ਕੇ, ਉੱਥੇ ਇਹ ਵਿਆਹੇ ਸੀਗੇ। ਸੋ ਇਹਨਾਂ ਨੇ ਜਿੰਨੀ ਵੀ ਦਰਦਮਈ ਕਹਾਣੀ ਦੱਸੀ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਂਦੀ ਹੈ। ਬਾਕੀ ਤੁਹਾਨੂੰ ਇਹ ਵੀਡੀਓ ਵੇਖ ਕੇ ਕੀ ਲੱਗਦਾ ਹੈ ਕਿ ਕਿੱਦਾਂ ਦਾ ਇਨਸਾਫ ਮਿਲਣਾ ਚਾਹੀਦਾ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜਿਹੜਾ ਮੈਸੇਜ ਕਰਨਾ। ਜੁੜੇ ਰਹਿਣਾ ਜੀ Awaaz Punjab Di ਚੈਨਲ ਦੇ ਨਾਲ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ।